ਲਓ ਵੀ ਮਿੱਤਰੋ, ਫੈਕਟਰੀ 'ਚ ਆ ਗਏ ਆਪਾਂ, ਜਿੱਥੇ ਤੋਂ ਲੋਡ ਹੋਣੀ ਗੱਡੀ। ਲਓ ਜੀ, ਹੋ ਗਈ ਲੋਡਿੰਗ ਕੰਪਲੀਟ ਆਪਣੀ। ਹੁਣ ਫੱਟੇ ਫੁੱਟੇ ਪਾਉਂਦੇ ਆ ਰੋਟੀਆਂ ਆਪਣੀਆਂ। ਹੁਣ ਖਾਂਦੇ ਆ ਆਪਾਂ ਰੋਟੀ, ਉਸ ਤੋਂ ਬਾਅਦ ਮਿਲਦੇ ਆ ਤੁਹਾਨੂੰ। ਵੀ ਮਿੱਤਰੋ, ਹੋ ਰਹੀ ਹੈ ਖਾਲੀ ਗੱਡੀ ਆਪਣੀ, ਬਾਹਰ ਰਹਿ ਗਿਆ ਥੋੜਾ ਜਿਹਾ। ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਬ੍ਰੈਂਡ ਨਿਊ ਵਲੌਗ ਦੇ ਵਿੱਚ। ਪਿਛਲੇ ਵਲੌਗ 'ਚ ਦੇਖਿਆ ਤੁਸੀਂ, ਆਪਾਂ ਨੇ ਗੱਡੀ ਖਾਲੀ ਕੀਤੀ ਸੀਗੀ। ਹੁਣ ਆਪਾਂ ਇਸ ਟਾਈਮ ਖੜੇ ਹੈਗੇ ਪਲਵਲ ਢਾਬੇ ਤੇ, ਰੋਟੀ ਖਾ ਰਹੇ ਹਾਂ ਆਪਾਂ। ਇਸ ਤੋਂ ਬਾਅਦ ਆਪਾਂ ਨੇ ਜਾਣਾ ਗਾ ਭਵਾੜੀ, ਰਾਜਸਥਾਨ। ਉੱਥੇ ਤੋਂ ਕਰਨੀ ਆਪਾਂ ਨੇ ਗੱਡੀ ਲੋਡ। ਪਹਿਲੇ ਰੋਟੀ ਰੂਟੀ ਖਾਂਦੇ ਆ, ਫਿਰ ਉਸ ਤੋਂ ਬਾਅਦ ਚੱਲਦੇ ਆ ਆਪਾਂ ਗੱਡੀ ਲੋਡ ਕਰਨ। ਲਓ ਵੀ ਮਿੱਤਰੋ, ਇਹ ਦਾਲ, ਇਹ ਸਲਾਦ, ਪਾਣੀ ਪਿਆ, ਰੋਟੀ ਆ ਰਹੀ ਹੈ ਹਲੇ, ਫਿਰ ਖਾਂਦੇ ਆ ਆਪਾਂ ਰੋਟੀ। ਰੋਟੀਆਂ ਆਪਣੀਆਂ। ਹੁਣ ਖਾਂਦੇ ਆ ਆਪਾਂ ਰੋਟੀ, ਉਸ ਤੋਂ ਬਾਅਦ ਮਿਲਦੇ ਆ ਤੁਹਾਨੂੰ। ਲਓ ਵੀ ਮਿੱਤਰੋ, ਰੋਟੀ ਰੂਟੀ ਖਾ ਕੇ ਆਪਾਂ ਨਿਕਲ ਗਏ। 20 ਕੁ ਮਿੰਟ ਹੋ ਗਏ ਆਪਾਂ ਨੂੰ ਨਿਕਲਿਆਂ ਨੂੰ। ਡਿਊ ਪੀ ਆਪਾਂ ਨੇ, ਠੰਡਾ ਪੀ ਲਿਆ। ਹੁਣ ਆਪਾਂ ਜਾ ਰਹੇ ਹੈਗੇ ਭਵਾੜੀ, ਰਾਜਸਥਾਨ। ਉੱਥੇ ਤੋਂ ਲੋਡ ਕਰਨੀ ਹੈ ਆਪਾਂ ਨੇ ਰਾਜਪੁਰੇ ਦੀ। ਰਾਜਪੁਰੇ ਦਾ ਮਾਲ ਬਣਿਆ ਆਪਣਾ। ਹੁਣ ਆਪਾਂ ਉੱਥੇ ਜਾ ਰਹੇ ਹੈਗੇ। ਲੋਕੇਸ਼ਨ ਰਹਿ ਗਈ ਆਪਣੀ 57 ਕਿਲੋਮੀਟਰ। ਜਿੱਥੇ ਆਪਾਂ ਰੋਟੀ ਖਾਈ ਤੀ, ਉੱਥੇ ਤੋਂ ਤੀ 70 ਕਿਲੋਮੀਟਰ, ਹੁਣ 57 ਰਹਿ ਗਈ। ਬਸ ਜਾ ਰਹੇ ਹਾਂ ਆਪਾਂ ਹੌਲੀ ਹੌਲੀ। ਦੁਪਹਿਰਾ ਹੋਇਆ ਪਿਆ ਬਹੁਤ, ਗਰਮੀ ਬਹੁਤ ਜ਼ਿਆਦਾ ਹੋਈ ਪਈ ਇੱਧਰ, ਧੁੱਪ ਤੇਜ਼ ਪੈ ਰਹੀ ਪੂਰੀ। ਚਲੋ ਬਾਕੀ ਹੁਣ ਤੁਹਾਨੂੰ ਮਿਲਦੇ ਹਾਂ ਅੱਗੇ ਜਾ ਕੇ। ਵੀਡੀਓ 'ਚ ਲਾਸਟ ਤੱਕ ਬਣੇ ਰਹੋ। ਦੇਖੋ ਬਈ ਰਾਜਸਥਾਨ ਦਾ ਰਸਤਾ, ਕਿੱਕਰਾਂ ਹੀ ਕਿੱਕਰਾਂ ਹੋਈ ਵੀ ਸਾਈਡਾਂ 'ਚ। ਪਹਾੜੀ ਏਰੀਆ ਰਾਜਸਥਾਨ। ਦੇਖੋ ਚੜ੍ਹਾਈ ਪੈ ਰਹੀ ਪੂਰੀ।
ਘਾਟ ਰੋਡ। ਲਓ ਵੀ ਮਿੱਤਰੋ, ਫੈਕਟਰੀ 'ਚ ਆ ਗਏ ਆਪਾਂ, ਜਿੱਥੇ ਤੋਂ ਲੋਡ ਹੋਣੀ ਗੱਡੀ। ਟਾਈਮ ਹੋ ਗਿਆ 3:30 ਹੋਣੇ ਵਾਲੇ ਆ। ਆਪਾਂ ਆਏ ਵੇ ਗੱਡੀ ਲੋਡ ਕਰਨ। ਦੇਖੋ ਜੀ, ਇਹ ਖੜੀ ਗੱਡੀ, ਆਪਾਂ ਨੇ ਲੋਡ ਕਰਨਾ ਪਲਾਸਟਿਕ ਦਾਣਾ ਰਾਜਪੁਰੇ ਦਾ। ਦਿਖਾਨਾ ਮੈਂ ਤੁਹਾਨੂੰ ਅੱਗੇ ਜਾ ਕੇ। ਇਹ ਹੋ ਰਿਹਾ ਲੋਡ ਆਪਣੇ ਕੋਲ ਪਲਾਸਟਿਕ ਦਾਣਾ। ਫੁੱਲ ਭਰਨੀ ਗੱਡੀ, ਪਿੱਛੇ ਰਹਿ ਗਿਆ। ਬਸ ਉਸ ਤੋਂ ਬਾਅਦ ਦਿਖਾਉਂਗੇ ਤੁਹਾਨੂੰ, ਜਦੋਂ ਫੁੱਲ ਭਰ ਹੋ ਗਈ, ਜਦੋਂ ਲੋਡਿੰਗ ਕੰਪਲੀਟ ਹੋ ਗਈ, ਫਿਰ ਦਿਖਾਉਂਗੇ ਹੁਣ। ਲਓ ਜੀ, ਹੋ ਗਈ ਲੋਡਿੰਗ ਕੰਪਲੀਟ ਆਪਣੀ। ਹੁਣ ਫੱਟੇ ਫੁੱਟੇ ਪਾਉਂਦੇ ਆ, ਰੱਸਾ ਰੁੱਸਾ ਮਾਰ ਕੇ, ਫਿਰ ਪੇਪਰ ਪੂਪਰ ਲੈ ਕੇ ਫਿਰ ਨਿਕਲਦੇ ਆ ਆਪਾਂ ਇੱਥੇ ਤੋਂ। ਲਓ ਵੀ ਮਿੱਤਰੋ, ਦੇਖੋ ਪੰਪ ਤੇ ਖੜੇ ਆਪਾਂ, HP ਦਾ ਪੈਟਰੋਲ ਪੰਪ ਹੈ ਇਹ। ਤੇਲ ਪਵਾ ਲਿਆ ਆਪਾਂ ਨੇ। ਬਸ ਹੁਣ ਆਪਾਂ ਥੋੜੀ ਦੇਰ ਚ ਨਿਕਲ ਰਹੇ ਇੱਥੇ ਤੋਂ। ਆਪਾਂ ਨੇ ਲਈ ਹੈ ਮਾਜ਼ਾ, ਦੋ ਬੋਤਲਾਂ, ਇੱਕ ਦੇਸੀ ਤੜਕਾ। ਹੁਣ ਆਪਾਂ ਚੱਲਦੇ ਆਂ ਇੱਥੇ ਤੋਂ, ਪੰਪ ਤੇ ਖੜੇ ਆਪਾਂ, ਠੰਡਾ ਪੀ ਕੇ ਫਿਰ ਨਿਕਲਦੇ ਆਂ ਆਪਾਂ ਇੱਥੇ ਤੋਂ। ਲਓ ਵੀ ਮਿੱਤਰੋ, ਆਪਾਂ KMP road ਤੇ ਚੱਲ ਰਹੇ ਆਂ। ਟਾਈਮ ਹੋ ਗਿਆ 6:30, ਸ਼ਾਮ ਦੇ 6:30 ਹੋ ਗਏ। ਧੁੱਪ ਹੈਗੀ ਹੈ ਹਲੇ, 6:30 ਹੋ ਗਏ, ਬਸ ਢਲਣ ਲੱਗ ਗਈ ਹੁਣ ਤਾਂ ਧੁੱਪ। ਸ਼ਾਮ ਨੂੰ ਆਂਦੀ ਹੈ ਠੰਡੀ ਠੰਡੀ ਹਵਾ, ਹਾਲੇ ਤਾਂ ਠੀਕ ਠੀਕ ਆ ਰਹੀ, ਸ਼ਾਮ ਨੂੰ ਆਣੀ ਹੈ ਐਨ ਪੂਰੀ ਚਿਲਡ ਹਵਾ AC ਵਾਲੀ। ਅੰਬਾਲਾ ਰਹਿ ਗਿਆ ਇੱਥੇ ਤੋਂ 222 ਕਿਲੋਮੀਟਰ। ਆਪਾਂ ਨੇ ਜਾਣਾ ਗਾ ਜੰਮੂ ਕਟਰਾ ਹਾਈਵੇ ਨੂੰ ਜਾਉਂਗੇ, ਫਿਰ ਉਸ ਤੋਂ ਬਾਅਦ ਨਾਰਨੌਲ ਵਾਲਾ ਹਾਈਵੇ। ਲਓ ਵੀ ਮਿੱਤਰੋ, ਆਪਾਂ ਆ ਗਏ ਜੰਮੂ ਕਟਰਾ ਹਾਈਵੇ ਦੇ ਉੱਪਰ। 7 ਵੱਜ ਗਏ, ਆਪਾਂ ਪਹੁੰਚ ਗਏ ਜੰਮੂ ਕਟਰਾ ਹਾਈਵੇ ਦੇ ਉੱਪਰ। ਦੇਖੋ, ਦੇਖੋ ਬਈ, ਸ਼ਾਨਦਾਰ ਵਿਊ ਰੋਡ ਦਾ। ਦੇਖੋ, ਟਰੱਕ ਦੀ ਸਪੀਡ 80, ਕਾਰ ਦੀ ਸਪੀਡ 120 ਕਰੀ ਹੋਈ ਹੈ ਇੱਥੇ। ਆਪਾਂ ਜਾਂਦੇ ਆਂ 60 ਤੇ ਆਰਾਮ ਨਾਲ। ਲਓ ਵੀ ਮਿੱਤਰੋ, ਟਾਈਮ ਹੋ ਗਿਆ 8 ਵੱਜ ਕੇ 50 ਮਿੰਟ। ਆਪਾਂ ਆ ਗਏ ਨਾਰਨੌਲ ਹਾਈਵੇ ਦੇ ਉੱਪਰ। ਉਹ ਛੱਡ ਤੇ ਆਪਾਂ ਨੇ ਰੋਡ ਦੂਸਰਾ ਜੰਮੂ ਕਟਰਾ ਵਾਲਾ, ਉਹ ਤੇ ਚਲੇ ਆਪਾਂ 80 ਕਿਲੋਮੀਟਰ। ਉਹਦਾ ਟੋਲ ਵੀ ਕਟਵਾ ਲਿਆ ਆਪਾਂ ਨੇ, 165 ਦਾ ਉਹ ਸ਼ਾਇਦ, ਪਤਾ ਨਹੀਂ, ਹਾਲੇ ਤਾਂ ਆਇਆ ਨਹੀਂ ਮੈਸੇਜ, ਪਰ ਪਹਿਲੇ ਤਾਂ 165 ਦਾ ਆਉਂਦਾ ਤਾ। ਬਾਕੀ ਹੁਣ ਦੇਖਦੇ ਆਂ ਕਿੰਨੇ ਦਾ ਆਊਗਾ। ਫਿਲਹਾਲ ਆਪਾਂ ਚੱਲ ਰਹੇ ਇਸ ਟਾਈਮ ਨਾਰਨੌਲ ਹਾਈਵੇ ਦੇ ਉੱਪਰ। ਇਹ ਜਾ ਰਿਹਾ ਸਿੱਧਾ ਅੰਬਾਲਾ। ਅੰਬਾਲਾ ਰਹਿ ਗਿਆ ਇੱਥੇ ਤੋਂ 115 ਕਿਲੋਮੀਟਰ। ਲਓ ਜੀ, ਇਹ ਆ ਗਿਆ ਨਾਰਨੌਲ ਹਾਈਵੇ ਦਾ ਟੋਲ ਪਲਾਜ਼ਾ। ਦੇਖੋ ਬਈ, ਕਿੰਨਾ ਤਕੜਾ ਟੋਲ ਪਲਾਜ਼ਾ ਹੈ। ਇਹਦਾ ਰੇਟ ਪਤਾ ਨਹੀਂ 120 ਰੁਪਏ ਹੈਗਾ, 120 ਦਾ ਕੱਟਦਾ ਹੈ। ਲਓ ਵੀ ਮਿੱਤਰੋ, ਟਾਈਮ ਹੋ ਗਿਆ 12 ਵੱਜ ਗਏ 49 ਮਿੰਟ। ਆਪਾਂ ਪਹੁੰਚ ਗਏ ਪਿੰਡ 'ਚ ਆਪਣੇ 'ਚ। ਪਿੰਡ 'ਚ ਪਹੁੰਚ ਗਏ। ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਸਵੇਰੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ 10 ਵੱਜ ਕੇ 12 ਮਿੰਟ। ਆਪਾਂ ਬੈਠੇ ਹਾਂ ਗੱਡੀ ਦੇ ਵਿੱਚ, ਕਰ ਲਈ ਆਪਾਂ ਨੇ ਗੱਡੀ ਸਟਾਰਟ। ਹੁਣ ਆਪਾਂ ਚੱਲੇ ਗੱਡੀ ਲੈ ਕੇ ਖਾਲੀ ਕਰਨ ਰਾਜਪੁਰਾ। ਦਿਖਾਉਂਦੇ ਹਾਂ ਤੁਹਾਨੂੰ, ਨਿਕਲਦੇ ਹਾਂ ਆਪਾਂ ਹੁਣ ਘਰ ਤੋਂ ਬਾਹਰ। ਬਣੇ ਰਹੋ ਵੀਡੀਓ 'ਚ ਲਾਸਟ ਤੱਕ। ਲਓ ਜੀ, ਆਪਾਂ ਨੇ ਕਰ ਲਿਆ ਬਨੂੜ ਪਾਰ, ਰਾਜਪੁਰੇ ਵਾਲੇ ਰੋਡ ਤੇ ਆ ਗਏ ਆਪਾਂ। ਆਪਣੀ ਲੋਕੇਸ਼ਨ ਰਹਿ ਗਈ ਇੱਥੇ ਤੋਂ 10 ਕੁ ਕਿਲੋਮੀਟਰ, ਜਿੱਥੇ ਜਾਣਾ ਆਪਾਂ ਨੇ। ਬਸ 10 ਕੁ ਮਿੰਟ ਲੱਗਣੇ ਆਪਾਂ ਨੂੰ ਪਹੁੰਚਣ ਨੂੰ ਉੱਥੇ, ਜਿੱਥੇ ਆਪਣੀ ਗੱਡੀ ਖਾਲੀ ਹੋਊਗੀ।
ਲਓ ਬਾਈ, ਰਾਜਪੁਰਾ ਪਹੁੰਚ ਗਏ ਆਪਾਂ ਫੋਕਲ ਪੁਆਇੰਟ ਤੇ। ਆਪਣੀ ਲੋਕੇਸ਼ਨ ਰਹਿ ਗਈ ਥੋੜ੍ਹੀ ਜਿਹੀ, ਅੱਧਾ ਕੁ ਕਿਲੋਮੀਟਰ ਹੋਣੀ। ਦੇਖੋ ਬਈ, ਫੈਕਟਰੀਆਂ ਐ ਇੱਧਰ ਪੂਰੀਆਂ। ਚਲੋ ਲੋਕੇਸ਼ਨ ਤੇ ਜਾ ਕੇ ਮਿਲਦੇ ਹਾਂ ਹੁਣ ਤੁਹਾਨੂੰ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਲੋਕੇਸ਼ਨ ਤੇ। ਟਾਈਮ ਹੋ ਗਿਆ 11 ਵੱਜ ਗਏ 12 ਮਿੰਟ। ਇੱਥੇ ਹੋਣੀ ਗੱਡੀ ਖਾਲੀ ਆਪਣੀ। ਓਮ ਪਲਾਸਟਿਕ, ਫੋਕਲ ਪੁਆਇੰਟ ਰਾਜਪੁਰਾ। ਬਸ ਹੁਣ ਦੇਖਦੇ ਹਾਂ ਕਿੰਨੇ ਵਜੇ ਹੁੰਦੀ ਹੈ ਅੰਦਰ। ਪੇਪਰ ਤਾਂ ਮੈਂ ਦੇ ਆਇਆ, ਬਾਕੀ ਹੁਣ ਅੰਦਰ ਕਰੂੰਗਾ ਜਦੋਂ ਫਿਰ ਦਿਖਾਊਂਗਾ ਬਾਕੀ। ਲਓ ਵੀ ਮਿੱਤਰੋ, ਹੋਣ ਲੱਗੀ ਗੱਡੀ ਖਾਲੀ ਆਪਣੀ। ਦੇਖੋ, ਇਹ ਅੱਗੇ ਤੋਂ ਚੱਕ ਲਿਆ ਸਮਾਨ, ਬਸ ਲੱਗੇ ਵੇ ਹੌਲੀ ਹੌਲੀ ਖਾਲੀ ਕਰਨ। ਵੀ ਮਿੱਤਰੋ, ਹੋ ਰਹੀ ਹੈ ਖਾਲੀ ਗੱਡੀ ਆਪਣੀ। ਬਾਹਰ ਰਹਿ ਗਿਆ ਥੋੜ੍ਹਾ ਜਿਹਾ, ਇੱਕ ਟਾਂਗ ਰਹਿ ਗਈ ਬਸ। ਉਹ ਵੀ ਲਾਸਟ ਰੇਹੜੀ ਹੈ, ਇਹ ਖਾਲੀ ਹੋ ਰਹੀ ਹੈ ਬਸ। ਬਸ ਥੋੜ੍ਹਾ ਜਿਹਾ ਰਹਿ ਗਿਆ ਮਾਲ। ਖਾਲੀ ਖੁਲੀ ਕਰਕੇ ਰਿਸੀਵਿੰਗ ਲੈ ਕੇ ਫਿਰ ਚੱਲਦੇ ਹਾਂ ਆਪਾਂ ਇੱਥੇ ਤੋਂ। ਲਓ ਜੀ, ਗੱਡੀ ਹੋ ਗਈ ਆਪਣੀ ਖਾਲੀ, ਰਿਸੀਵਿੰਗ ਮਿਲਣੀ ਹਲੇ ਆਪਾਂ ਨੂੰ। 12:30 ਹੋ ਗਏ, ਖਾਲੀ ਹੋ ਲਈ। ਬਸ ਹੁਣ ਆਪਾਂ ਕਰ ਰਹੇ ਹਾਂ ਵੀਡੀਓ the and ਇੱਥੇ ਹੀ। ਜੇ ਵੀਡੀਓ ਕਿਸੇ ਨੂੰ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ।